ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਵੀ ਗੁਲਾਬ ਦੇ ਜਿਹੜੇ ਪੁਰਾਣੇ ਆਪਣੇ ਬੂਟੇ ਹੁੰਦੇ, ਉਹਨਾਂ ਤੋਂ ਦੁਬਾਰਾ ਵਧੀਆ ਫੁੱਲ ਕਿੱਦਾਂ ਲੈ ਸਕਦੇ। ਜੇ ਆਮ ਕਰਕੇ ਜਦੋਂ ਆਪਣਾ ਬੂਟਾ ਦੋ ਤਿੰਨ ਸਾਲ ਪੁਰਾਣਾ ਹੋ ਜਾਂਦਾ, ਉਸ ਤੋਂ ਫੁੱਲ ਆਉਣੇ ਬਹੁਤ ਜ਼ਿਆਦਾ ਘੱਟ ਜਾਂਦੇ ਆ। ਆਹ ਤੁਸੀਂ ਦੇਖ ਸਕਦੇ ਬਹੁਤ ਛੋਟਾ ਸਾਈਜ਼ ਰਹਿ ਗਿਆ, ਕਿਉਂਕਿ ਕੁਛ ਗਰਮੀ ਕਰਕੇ ਅਤੇ ਇਸ ਨੂੰ ਫੁੱਲ ਆਉਂਦੇ ਬਹੁਤ ਘੱਟ ਆ ਅਤੇ ਬਹੁਤ ਛੋਟਾ ਸਾਈਜ਼ ਰਹਿ ਜਾਂਦਾ, ਸਾਈਜ਼ ਬਹੁਤ ਛੋਟਾ ਰਹਿ ਜਾਂਦਾ। ਅਤੇ ਇਸ ਨੂੰ ਆਪਾਂ ਅੱਜ ਕੱਲ੍ਹ ਆ ਕੇ ਰਿਕਵਰ ਕਿੱਦਾਂ ਕਰ ਸਕਦੇ ਵਧੀਆ ਫਲਾਵਰ ਇਸ ਤੋਂ ਲੈਣ ਲਈ? ਜਿੱਦਾਂ ਕਿ ਹੁਣ ਆਪਣਾ ਅੱਜ ਅਠਾਰਾਂ ਸਤੰਬਰ ਹੋ ਗਿਆ ਅਤੇ ਇਸ ਨੂੰ ਵਧੀਆ ਤਰੀਕੇ ਨਾਲ ਆਪਾਂ ਕਟਿੰਗ ਕਰਨੀ ਆ। ਲਾ ਲਓ ਬਿਲਕੁਲ ਸਹੀ ਟਾਈਮ ਆ ਸਤੰਬਰ ਦਾ ਮਹੀਨਾ, ਅਤੇ ਪੰਦਰਾਂ ਤਰੀਕ ਤੋਂ ਬਾਅਦ ਵਿੱਚ ਆਪਾਂ ਕਟਿੰਗ ਕਰਨੀ ਇਸ ਦੀ, ਪਹਿਲਾਂ ਨਹੀਂ ਕਰਨੀ। ਗਰਮੀ 'ਚ ਕਟਿੰਗ ਨਹੀਂ ਕਰਨ ਦੀ ਲੋੜ ਜ਼ਰੂਰਤ ਹੁੰਦੀ, ਅਤੇ ਗਰਮੀ 'ਚ ਕਟਿੰਗ ਕੀਤੇ ਬੂਟਾ ਵੀ ਸੁੱਕ ਜਾਂਦੀ ਕਈ ਵਾਰੀ। ਅਤੇ ਆਪਾਂ ਵਧੀਆ ਤਰੀਕੇ ਨਾਲ ਇਹਦੀ ਪ੍ਰੂਨਿੰਗ ਕਰ ਦੇਣੀ ਆ, ਵਧੀਆ ਕਟਿੰਗ ਕਰ ਦੇਣੀ, ਮਤਲਬ ਇਹ ਡਾਹਣੀਆਂ ਜ਼ਿਆਦਾ ਛੱਡਣੀਆਂ ਨਹੀਂ ਇਸ ਦੇ ਉੱਪਰ। ਜਿੰਨੀ ਕਿ ਆਪਾਂ ਵੱਧ ਤੋਂ ਵੱਧ ਇਹਦੀ ਕਟਿੰਗ ਹੋ ਸਕੇ, ਉਸ ਨਾਲ ਆਪਣੇ ਹਿਸਾਬ ਦੇ ਨਾਲ ਜਿੱਦਾਂ ਤੁਹਾਨੂੰ ਆਪਣਾ ਬਣਦਾ ਉਸ ਹਿਸਾਬ ਨਾਲ ਇਹਨਾਂ ਛੋਟਾ ਜਿਹਾ ਬਣਾ ਲੈਣਾ ਸਾਈਜ਼ ਦਾ। ਅਤੇ ਜਿੰਨੀਆਂ ਵੀ ਡਾਹਣੀਆਂ ਆਪਾਂ ਕੱਟਣੀਆਂ ਆ, ਮਤਲਬ ਲਾ ਲਓ ਗੰਢ ਤੋਂ ਇੰਚ ਦੋ ਇੰਚ ਛੱਡ ਕੇ ਆਪਾਂ ਕਟਿੰਗ ਕਰੀ ਜਾਣੀ ਹਰੇਕ ਡਾਹਣੀ ਦੀ। ਅਤੇ ਜਿੰਨੀ ਆਪਾਂ ਵਧੀਆ ਕਟਿੰਗ ਕਰਾਂਗੇ, ਉਨੇ ਜ਼ਿਆਦਾ ਵਧੀਆ ਇਹਨੂੰ ਫਲਾਵਰ ਆਊਗੇ ਅੱਗੇ ਜਾ ਕੇ। ਅਤੇ ਆਹ ਦੇਖ ਸਕਦੇ ਤੁਸੀਂ, ਆਪਾਂ ਸਾਰਾ ਉੱਤੋਂ ਜੰਗਲ ਮੰਗਲ ਇਹਦਾ ਵੱਢ ਦਿੱਤਾ ਅਤੇ ਵਧੀਆ ਤਰੀਕੇ ਨਾਲ ਗੋਡੀ ਕਰ ਲੈਣੀ। ਇਸ 'ਚ ਆਪਾਂ ਘਾਹ ਥੋੜ੍ਹਾ ਕੱਢ ਦਿੱਤਾ, ਥੋੜ੍ਹਾ ਹੁਣ ਹੋਰ ਕੱਢ ਰਹੇ ਹਾਂ। ਵਧੀਆ ਤਰੀਕੇ ਨਾਲ ਇਹਦੀ ਗੋਡੀ ਕਰ ਲੈਣੀ ਅਤੇ ਇਹਦੇ ਜੜ੍ਹ 'ਚ ਦੇਖ ਲੈਣੀ ਕੋਈ ਗਲਣ ਵਗੈਰਾ ਦੀ ਸਮੱਸਿਆ ਤਾਂ ਨਹੀਂ, ਉੱਲੀ ਵਗੈਰਾ ਲੱਗੀ ਹੈ, ਅਤੇ ਫਿਰ ਆਪਾਂ ਉਹਦਾ ਉਹਦਾ ਲਾ ਟਰੀਟਮੈਂਟ ਕਰ ਸਕਦੇ ਹਾਂ। ਅਤੇ ਨਹੀਂ ਤਾਂ ਆਪਾਂ ਇਹਨੂੰ ਕੁਛ ਨਹੀਂ ਕਰਨਾ ਵੈਸੇ, ਹੋਰ ਕੋਈ ਦਵਾਈ ਇਸ ਉੱਪਰ ਵਰਤਣ ਦੀ ਜ਼ਰੂਰਤ ਨਹੀਂ ਹੁੰਦੀ। ਅਤੇ ਇਸ ਨੂੰ ਵਧੀਆ ਤਰੀਕੇ ਨਾਲ ਗੋਡੀ ਕਰਕੇ ਇਸ ਉੱਪਰ ਆਪਾਂ ਡੀ ਏ ਪੀ ਲੈਣਾ, ਡੀ ਏ ਪੀ ਖਾਦ। ਡੀ ਏ ਪੀ ਖਾਦ 'ਚ ਫਾਸਫੋਰਸ ਨਾਈਟ੍ਰੋਜਨ ਥੋੜ੍ਹੀ ਮਾਤਰਾ 'ਚ ਹੁੰਦਾ, ਅਤੇ ਆਪਾਂ ਸੁਪਰ ਵੀ ਲੈ ਸਕਦੇ ਹਾਂ। ਜੇ ਡੀ ਏ ਪੀ ਆਪਾਂ ਨੂੰ ਨਹੀਂ ਮਿਲਦਾ, ਆਪਾਂ ਸੁਪਰ ਵੀ ਲੈ ਸਕਦੇ ਹਾਂ। ਆਪਣੇ ਦੋਨੇ ਚੀਜ਼ਾਂ ਮਿਕਸ ਆ, ਡੀ ਏ ਪੀ ਸੁਪਰ। ਅਤੇ ਇੱਕ ਬੂਟੇ ਦੀ ਘੱਟੋ ਘੱਟ ਵੀ ਆਪਾਂ ਦੋ ਸੌ ਗ੍ਰਾਮ ਤੋਂ ਉੱਪਰ ਉੱਪਰ ਹੀ ਸੁਪਰ ਡੀ ਏ ਪੀ ਪਾਉਣਾ, ਅਤੇ ਬਾਕੀ ਜੇ ਸੁਪਰ ਮਿਲਦੀ ਹੈ ਤਾਂ ਆਪਾਂ ਤਿੰਨ ਸੌ ਗ੍ਰਾਮ ਤੱਕ ਬੂਟੇ ਦੀ ਪਾ ਸਕਦੇ ਹਾਂ। ਡੀ ਏ ਪੀ ਇਕੱਲਾ ਤਾਂ ਆਪਾਂ ਉਸ ਤੋਂ ਅੱਧੀ ਮਾਤਰਾ ਕਰ ਸਕਦੇ, ਡੇਢ ਸੌ ਗ੍ਰਾਮ ਵੀ ਕਰ ਸਕਦੇ ਹਾਂ। ਅਤੇ ਬਹੁਤ ਹੁੰਦਾ, ਆਪਾਂ ਦੋਨੇ ਚੀਜ਼ਾਂ ਮਿਕਸ ਇਹੋ। ਅਤੇ ਵਧੀਆ ਤਰੀਕੇ ਨਾਲ ਇਹਦੀ ਗੁਡਾਈ ਕਰ ਦੇਣੀ ਖਾਦ ਪਾ ਕੇ। ਘੱਟੋ ਘੱਟ ਆਪਾਂ ਆਹ ਤਿੰਨ ਤਿੰਨ ਸੌ ਗ੍ਰਾਮ ਪਾਇਆ ਇਸ ਬੂਟੇ ਨੂੰ ਇੱਕ ਇੱਕ ਨੂੰ, ਸੁਪਰ ਅਤੇ ਡੀ ਏ ਪੀ, ਅਤੇ ਬਹੁਤ ਸਸਤਾ ਮਿਲ ਜਾਂਦਾ ਤੋਂ ਸਸਤੇ ਫਰਟੀਲਾਈਜ਼ਰ ਇਹੋ ਆਉਂਦੇ। ਜੇ ਕਿ ਆਪਾਂ ਕਿਸੇ ਐਨ ਪੀ ਕੇ ਦੀ ਵਧੀਆ ਗ੍ਰੇਡ ਦੀ ਵਰਤੋਂ ਕਰਦੇ ਹਾਂ, ਉਹ ਆਪਾਂ ਨੂੰ ਬਹੁਤ ਮਹਿੰਗਾ ਪੈ ਜਾਂਦਾ। ਕਿ ਐਨ ਪੀ ਕੇ ਉੱਨੀ ਉੱਨੀ ਵਗੈਰਾ ਵੀ ਪਾਉਣਾ ਹੋਵੇ, ਉਹ ਰਿਜ਼ਲਟ ਤੋਂ ਵੀ ਬਹੁਤ ਟੋਪ ਦੇ ਦਊਗਾ, ਪਰ ਐਡੇ ਵੱਡੇ ਬੂਟੇ ਨੂੰ ਉਹਦਾ ਇੰਨਾ ਰਿਜ਼ਲਟ ਨਹੀਂ ਆਉਣਾ ਉਸਦਾ। ਪਹਿਲਾਂ ਬੇਸਲ ਡੋਜ਼ ਵਿੱਚ ਉਹ ਆਪਾਂ ਨੂੰ ਬਹੁਤ ਜ਼ਿਆਦਾ ਪਾਉਣਾ ਪਊਗਾ। ਅਤੇ ਲਾ ਲਓ ਕਿ ਉਹ ਆਪਣੇ ਡੇਢ ਸੌ ਰੁਪਏ ਕਿੱਲੋ ਆਉਣਾ, ਅਤੇ ਉਹ ਦੇਖ ਲਓ ਕਿੰਨਾ ਪੈ ਜਾਣਾ, ਅੱਧਾ ਕਿੱਲੋ ਦੇ ਲਾਗੇ ਪੈ ਜਾਣਾ ਦੋ ਬੂਟਿਆਂ ਨੂੰ। ਅਤੇ ਉਹਦਾ ਵੱਧ ਪਿਆ ਤਾਂ ਥੋੜ੍ਹਾ ਨੁਕਸਾਨ ਵੀ ਹੈ, ਕਿਉਂਕਿ ਉਹ ਯਕਦਮ ਲੱਗਦਾ ਹੈ ਸੁਪਰ ਜਾਂ ਡੀ ਏ ਪੀ, ਇਹ ਹੌਲੀ ਹੌਲੀ ਬੂਟੇ ਨੂੰ ਤਾਕਤ ਦੇਣਗੇ। ਅਤੇ ਬਾਅਦ ਵਿੱਚ ਆਪਾਂ ਯੂਜ਼ ਕਰ ਸਕਦੇ ਉਸਦੇ, ਜਿਵੇਂ ਕਿ ਵਧੀਆ ਫੁਟਾਣ ਲੈ ਜਾਵੇ, ਫਿਰ ਆਪਾਂ ਥੋੜ੍ਹਾ ਬਹੁਤਾ ਐਨ ਪੀ ਕੇ ਇਸ ਉੱਪਰ ਵਰਤ ਸਕਦੇ, ਉੱਨੀ ਉੱਨੀ ਚਮਚਾ ਦੋ ਚਮਚੇ ਬੂਟੇ ਦੇ ਹਿਸਾਬ ਨਾਲ, ਅਤੇ ਦਸ ਪੰਦਰਾਂ ਗ੍ਰਾਮ ਬੂਟੇ ਦੇ ਹਿਸਾਬ ਨਾਲ ਹਰ ਹਫ਼ਤੇ ਵਰਤ ਸਕਦੇ। ਬਾਅਦ ਵਿੱਚ ਆਪਾਂ ਇਸ ਨੂੰ, ਪਹਿਲਾਂ ਇਹ ਖਾਦ ਦੇਣੀ ਜ਼ਰੂਰੀ ਆ। ਅਤੇ ਬਾਕੀ ਇਸ ਵਿੱਚ ਔਰਗੈਨਿਕ ਦਾ ਕੋਈ ਮੈਟਰ ਹੁੰਦਾ ਨਹੀਂ ਹੈਗਾ ਆਪਾਂ ਔਰਗੈਨਿਕ ਕਰਨਾ ਇਸ ਵਿੱਚੋਂ ਕੋਈ ਆਪਾਂ। ਚਲੋ ਜੇ ਕਿਸੇ ਨੇ ਔਰਗੈਨਿਕ ਇਸ ਨੂੰ ਕਰਨਾ ਵੀ ਹੈ, ਫਿਰ ਆਪਾਂ ਇਸ ਨੂੰ ਇਸ ਵਿੱਚ ਕੰਪੋਸਟ ਦੇਣੀ ਪੈਂਦੀ ਹੈ। ਘੱਟੋ ਘੱਟ ਵੀ ਇੱਕ ਬੂਟੇ ਦੀ ਪੰਜ ਤੋਂ ਛੇ ਕਿਲੋ ਕੰਪੋਸਟ ਆਪਾਂ ਪਾ ਸਕਦੇ ਹਾਂ ਗੁਲਾਬ ਦੇ ਬੂਟੇ ਨੂੰ ਗੋਡੀ ਕਰਕੇ। ਉਹ ਵੀ ਰਿਜ਼ਲਟ ਤਕਰੀਬਨ ਤਕਰੀਬਨ ਬਰਾਬਰ ਹੀ ਆਉਣਗੇ, ਕਿਉਂਕਿ ਆਪਾਂ ਤੋਂ ਇਸ ਟਾਈਮ ਕੰਪੋਸਟ ਜ਼ਿਆਦਾ ਹੈ ਨਹੀਂ ਸੀ ਤਾਂ ਆਪਾਂ ਇਹ ਪਾ ਲਿਆ। ਅਤੇ ਹੋ ਸਕੇ ਥੋੜ੍ਹੀ ਮਾਤਰਾ 'ਚ ਆਪਾਂ ਕੰਪੋਸਟ ਵੀ ਨਾਲ ਐਡ ਕਰ ਸਕਦੇ ਹਾਂ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਬਣੂਗਾ। ਅਤੇ ਬਾਕੀ ਆਪਾਂ ਪਾਉਂਦੇ ਹਾਂ ਅੱਜ ਤੋਂ ਪੰਦਰਾਂ ਦਿਨ ਬਾਅਦ ਇਹਦੀ ਫੁਟਾਣ ਦੀ ਵੀਡੀਓ, ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਪਾਵਾਂਗੇ, ਅਤੇ ਬਹੁਤ ਵਧੀਆ ਫੁਟਾਣ ਲਊਗਾ ਆਪਣੇ ਹਿਸਾਬ ਦੇ ਨਾਲ। ਅਤੇ ਇਹ ਇਹਦਾ ਸਹੀ ਟਾਈਮ ਚੱਲ ਰਿਹਾ ਕਟਿੰਗ ਦਾ। ਸਾਲ 'ਚ ਆਪਾਂ ਦੋ ਵਾਰੀ ਇਹਦੀ ਕਟਿੰਗ ਕਰਨੀ ਹੁੰਦੀ ਹੈ ਗੁਲਾਬ ਦੀ। ਭਰਵੇਂ ਫੁੱਲ ਇਹਨੂੰ ਸਿਆਲ 'ਚ ਆਪਾਂ ਸਾਲ ਵਿੱਚ ਆਪਾਂ ਦੋ ਵਾਰੀ ਲੈ ਸਕਦੇ ਹਾਂ ਗੁਲਾਬ ਦੇ ਬੂਟੇ ਤੋਂ। ਦੋ ਵਾਰੀ ਆਪਾਂ ਇਹਦੀ ਕਟਿੰਗ ਕਰਨੀ ਹੁੰਦੀ, ਬਹੁਤ ਭਰਵੇਂ ਫੁੱਲ ਆਉਂਦੇ ਦੋਨੇ ਵਾਰੀ। ਹੁਣ ਆਪਾਂ ਕਟਿੰਗ ਕਰ ਦਿੱਤੀ ਤਾਂ ਆਪਣਾ ਇੱਕ ਮਹੀਨੇ ਤੋਂ ਮਹੀਨੇ ਤੋਂ ਦਸ ਦਿਨ ਉੱਪਰ ਲਾ ਲਓ, ਇੰਨੇ ਵਿੱਚ ਹੀ ਫੁੱਲਾਂ ਨਾਲ ਪੂਰਾ ਭਰ ਜਾਊਗਾ। ਅਤੇ ਆਪਾਂ ਵੀਡੀਓ ਤੇ ਇੱਕ ਪਹਿਲਾਂ ਵੀ ਪਾਵਾਂਗੇ ਇਸ ਦੀ ਵਧੀਆ ਫੁਟਾਣ ਲਈ ਦੀ। ਅਤੇ ਬਾਕੀ ਹੁਣ ਆਪਾਂ ਇਸ ਨੂੰ ਇਕੱਲਾ ਪਾਣੀ ਹੀ ਦੇਣਾ ਜਦ ਤੱਕ ਫੁਟਾ ਫੁੱਟਦਾ ਨਹੀਂ ਗੁਲਾਬ ਦਾ ਬੂਟਾ, ਨਵੀਆਂ ਟਾਹਣੀਆਂ ਨਹੀਂ ਚੱਲਦੀਆਂ। ਇਕੱਲਾ ਆਪਾਂ ਪਾਣੀ ਇਸ ਨੂੰ ਦੇਣਾ, ਅਤੇ ਪਾਣੀ ਵੀ ਪਹਿਲਾ ਪਾਣੀ ਤਾਂ ਆਪਾਂ ਹੁਣ ਪੂਰਾ ਭਰ ਕੇ ਦੇਣਾ ਖਾਦ ਪਾਈ ਕਰਕੇ, ਬਾਅਦ 'ਚ ਇਹਨੂੰ ਹਲਕਾ ਹਲਕਾ ਪਾਣੀ ਦੇਈ ਜਾਣਾ ਬਸ, ਹੋਰ ਇਸ ਨੂੰ ਕੋਈ ਦੇਣ ਦੀ ਜ਼ਰੂਰਤ ਨਹੀਂ, ਕਿਸੇ ਸਾਂਭ ਦੀ ਜ਼ਰੂਰਤ ਨਹੀਂ। ਅਤੇ ਫੁੱਲਾਂ ਦੀ ਆਪਾਂ ਵੀਡੀਓ ਪਾ ਦਿਆਂਗੇ ਅੱਗੇ, ਕਿੰਨੇ ਟੌਪ ਦੇ ਇਸ ਨੂੰ ਫੁੱਲ ਲੱਗਦੇ ਆ ਇਹ ਕੰਮ ਕਰਕੇ। ਅਤੇ ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।